ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹ ਆਤਮਿਕ ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਆਪਣੇ ਅਨਮੋਲ ਜੀਵਨ ਦੀਆਂ ਘੜੀਆਂ ਨੂੰ, ਅਨਮੋਲ ਸਮੇਂ ਨੂੰ, ਅਨਮੋਲ ਜੋ ਜੀਵਨ ਦੀ ਯਾਤਰਾ ਕਰ ਰਹੇ ਹਾਂ ਜਨਮ ਤੇ ਮੌਤ ਦੇ ਸੰਨ੍ਹ ਦੇ ਵਿੱਚ, ਇਸ ਨੂੰ ਸਫਲ ਬਣਾਉਣ ਵਾਸਤੇ ਆਓ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਹ ਬੋਧ ਦੀਆਂ ਵਡਿਆਈਆਂ, ਉਹਦੇ ਗੁਣ, ਉਹਦੇ ਘਰ ਦੀ ਵਿਚਾਰ, ਉਹਦੇ ਘਰ ਦੇ ਗਿਆਨ ਨੂੰ, ਗੁਰਮਤਿ ਨੂੰ ਧਾਰਨ ਕਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਜਪੁਜੀ ਸਾਹਿਬ ਦੀ ਕਥਾ ਆਪ ਜੀ ਵਿਚਾਰ ਸਰਵਣ ਕਰਦੇ ਆ ਰਹੇ, ਉਸ ਲੜੀ ਨੂੰ ਅੱਗੇ ਤੋਰੀਏ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰਤਾ ਵਾਸਤੇ ਗੁਰੂ ਨਾਨਕ ਦੇ ਘਰ ਦੀ ਲਵਾ ਦਿਓ ਹਾਜ਼ਰੀ। ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਮੁੱਲ ਗੁਣ ਅਮੁੱਲ ਵਪਾਰ, ਧਿਆਨ ਦੇਣਾ, ਜਿਹੜੇ ਅਮੁੱਲ ਗੁਣ ਨੇ ਜਿਨ੍ਹਾਂ ਦਾ ਕੋਈ ਵੀ ਮੁੱਲ ਨਹੀਂ ਗਾ। ਕੋਈ ਆਪਾਂ ਚੀਜ਼ ਲੈਂਦੇ ਹਾਂ ਸੰਸਾਰ ਦੇ ਅੰਦਰ, ਉਹਦਾ ਮੁੱਲ ਉਤਾਰਿਆ ਜਾਂਦਾ। ਜ਼ਮੀਨ ਲਈਏ ਤਾਂ ਮੁੱਲ ਦਿੰਦੇ ਹਾਂ, ਸੋਨਾ ਲਈਏ, ਚਾਂਦੀ ਲਈਏ, ਹੀਰੇ ਜਵਾਹਰ ਮੋਤੀ ਆਦਿਕ ਲਈਏ, ਕੋਈ ਵੀ ਚੀਜ਼ ਲੈਂਦੇ ਹਾਂ, ਲੀੜਾ ਕੱਪੜਾ, ਉਹਦਾ ਮੁੱਲ ਦਿੱਤਾ ਜਾਂਦਾ। ਪਰ ਧਿਆਨ ਦੇਣਾ ਸਾਧ ਸੰਗਤ, ਦੁਨਿਆਵੀ ਤੌਰ ਤੇ ਜੇ ਕੋਈ ਅਸੀਂ ਗੀਤ ਗਾਣੇ ਨੂੰ ਨੱਚਣ ਵਾਲਿਆਂ ਨੂੰ ਬੁਲਾਉਣਾ ਹੋਵੇ, ਮਾਫ ਕਰਨਾ ਸਾਧ ਸੰਗਤ, ਇਹੋ ਜਿਹੇ ਬਚਨ ਨਾ ਬੋਲੀਏ ਸਾਧ ਸੰਗਤ ਦੇ ਵਿੱਚ ਕਿ ਅਸੀਂ ਉਹਨਾਂ ਨੂੰ ਵੀ ਮੁੱਲ ਦਿੰਦੇ ਹਾਂ ਲੱਖ, 2 ਲੱਖ, 4 ਲੱਖ ਰੁਪਈਆ।
ਪਰ ਜਿਹੜੀ ਅਣਮੁੱਲੀ ਚੀਜ਼ ਹੈ, ਸ਼ਰਾਬ ਲੈਣ ਵਾਸਤੇ ਜਾਂਦੇ ਹਾਂ, ਨਾ ਖੁਦ ਚੱਲ ਕੇ ਜਾਂਦੇ ਹਾਂ। 13ਵਾਂ ਰਤਨ ਜਿਹੜਾ ਦੁੱਧ ਹੈ, ਉਹ ਘਰਾਂ ਦੇ ਵਿੱਚ ਆਪ ਚੱਲ ਕੇ ਆਉਂਦਾ ਹੈ, ਆਪ ਦੁੱਧ ਹੀ ਲੈ ਕੇ ਆਉਂਦੇ ਨੇ। ਧਿਆਨ ਦੇਣਾ, ਜਿਹੜੇ ਇਹ ਗੁਣ ਦੀ ਗੱਲ ਕਰਦੇ ਆ, ਗੁਰੂ ਦੀ ਗੱਲ ਕਰਦੇ ਆ, ਉਹਦੇ ਗੁਣਾਂ ਦੀ ਗੱਲ ਕਰਦੇ ਆ, ਉਹਦੇ ਘਰ ਦੀ ਗੱਲ ਕਰਦੇ ਆ, ਤੇ ਧਿਆਨ ਦੇਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਇਹ ਭਾਈ ਅਣਮੁੱਲੀ ਚੀਜ਼ ਹੈ। ਜਿਵੇਂ ਬਾਬਾ ਫਰੀਦ ਜੀ ਲਿਖਦੇ ਨੇ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਨਾ ਹੀ ਕੋਈ ਸ਼ਹਿਰ ਹੈ, ਨਾ ਹੀ ਕੋਈ ਪਾਰਖੂ ਹੈ, ਨਾ ਹੀ ਕੋਈ ਗਾਹਕ ਹੈ ਤੇ ਨਾ ਹੀ ਉਸ ਚੀਜ਼ ਦਾ ਮੁੱਲ ਹੈ। ਮਣਾ ਕਿਉਂ ਆਵਾਜ਼ਾਂ ਸਪੀਕਰਾਂ ਦੇ ਵਿੱਚ ਦਿੰਦੇ ਆ? ਅਣਮੁੱਲੀ ਚੀਜ਼ ਲੈਣ ਵਾਸਤੇ ਆਪ ਖੁਦ ਚੱਲ ਕੇ ਆਈਏ, ਜਿਹਦਾ ਕੋਈ ਵੀ ਮੁੱਲ ਨਹੀਂ, ਪਰ ਇੱਕ ਮੁੱਲ ਜ਼ਰੂਰ ਹੈ। ਕਿਹੜਾ? ਸਤਿਗੁਰੂ ਜੀ ਕਹਿੰਦੇ, ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਤ ਕੋ ਹੋਤ ਪਰਾਸ ਸੁਆਮੀ। ਆਪਣਾ ਮਨ ਗੁਰੂ ਨੂੰ ਅਰਪਣ ਕਰ ਦੇ ਤੇ ਗੁਰੂ ਤੋਂ ਅਮੋਲ ਖਜ਼ਾਨ, ਇਹ ਮੁੱਲ ਵਾਹਿਗੁਰੂ ਅਣਮੁੱਲਾ ਖਜ਼ਾਨਾ ਲੈ ਲਾ। ਮਹਾਰਾਜ ਕਿਵੇਂ ਮਿਲੇਗਾ? ਤੇ ਸਤਿਗੁਰੂ ਜੀ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਸੱਚਾ ਪ੍ਰੇਮ, ਤੇ ਉਸ ਪ੍ਰੇਮ ਦੇ ਵਿੱਚ ਕੋਈ ਡਿਮਾਂਡ, ਕੋਈ ਮੰਗ, ਕੋਈ ਫੁਰਨਾ ਨਹੀਂ ਹੁੰਦਾ। ਤੇ ਜਿੱਥੇ ਕੋਈ ਵੀ ਫੁਰਨਾ ਨਾ ਹੋਵੇ, ਮੰਗ ਨਾ ਹੋਵੇ, ਡਿਮਾਂਡ ਨਾ ਹੋਵੇ, ਸੌਦਾਬਾਜ਼ੀ ਨਾ ਹੋਵੇ, ਤੇ ਉਹ ਅਣਮੁੱਲੀ ਚੀਜ਼ ਲੈ ਜਾਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਧਿਆਨ ਦੇਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਅਣਮੁੱਲੀ ਚੀਜ਼ ਦੀ ਗੱਲ ਕਰਦੇ ਆ। ਅਮੁੱਲ ਗੁਣ, ਉਹਦੇ ਘਰ ਦੀ ਜਿਹੜੀ ਕਥਾ ਹੈ, ਗਿਆਨ ਹੈ, ਅਣਮੁੱਲੀ ਹੈ। ਅਮੁੱਲ ਵਪਾਰ, ਤੇ ਜਿਹੜਾ ਉਹਦਾ ਵਪਾਰ ਹੈ, ਇਹ ਵੀ ਅਣਮੁੱਲਾ ਹੈ। ਅਮੁੱਲ ਵਪਾਰੀਏ, ਜਿਹੜੇ ਉਹਦੇ ਵਪਾਰੀ ਨੇ, ਉਹਦੇ ਰਸੀਏ ਨੇ, ਉਹ ਵੀ ਅਣਮੁੱਲੇ ਨੇ। ਅਮੁੱਲ ਭੰਡਾਰ, ਤੇ ਜਿਹੜਾ ਉਹਦੇ ਗੁਣਾਂ ਦਾ ਖਜ਼ਾਨਾ, ਦਾਤਾਂ ਦਾ ਖਜ਼ਾਨਾ, ਨਾਮ ਦਾ ਖਜ਼ਾਨਾ, ਗਿਆਨ ਦਾ ਖਜ਼ਾਨਾ, ਉਹ ਵੀ ਅਣਮੁੱਲਾ ਹੀ ਹੈ, ਜਿਹਦਾ ਕੋਈ ਮੁੱਲ ਨਹੀਂ। ਅਮੁੱਲ ਆਵੈ, ਤੇ ਭਾਈ ਲਹਿਣੇ ਵਰਗੇ ਅਣਮੁੱਲੇ ਆਉਂਦੇ ਨੇ। ਅਮੁੱਲ ਲੈ ਜਾਹੀ, ਤੇ ਉਹ ਅਣਮੁੱਲੀ ਦਾਤ ਉਹਨਾਂ ਨੂੰ ਮਿਲ ਜਾਂਦੀ ਹੈ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੋ ਪੁੱਤਰ ਸਨ, ਸ੍ਰੀ ਚੰਦ ਤੇ ਲక్ష్ਮੀ ਚੰਦ। ਘਰ ਬਾਰ ਜਾਇਦਾਦ ਕਹਿੰਦੇ ਮਾਲਕ ਤੁਸੀਂ ਹੈ, ਪਰ ਜਿਹੜਾ ਅਮੋਲ ਖਜ਼ਾਨਾ ਹੈ, ਇਹ ਪ੍ਰਮਾਤਮਾ ਦੀ ਜੋਤ ਹੈ। ਹਰ ਤੁਮ ਮੈਂ ਜੋਤ ਧਰੀ, ਉਹ ਭਾਈ ਲਹਿਣੇ ਦੇ ਅੰਦਰ ਧਰ ਦਿੱਤੀ ਵੀ ਗੱਦੀ ਦਾ ਵਾਰਸ ਭਾਈ ਲਹਿਣਾ ਹੋਵੇਗਾ, ਆਪਣੇ ਪੁੱਤਰਾਂ ਨੂੰ ਨਹੀਂ ਬਣਾਇਆ। ਕਿਉਂ? ਕਿਉਂਕਿ ਅਣਮੁੱਲੀ ਚੀਜ਼ ਜਿਹੜੀ ਅਨਮੁੱਲੇ ਆਉਂਦੇ ਨੇ, ਉਹਨਾਂ ਦੇ ਅੰਦਰ ਹੀ ਟਿਕਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ, ਬੋਲਿਆ ਕਰੋ ਭਾਈ, ਸਤਨਾਮ ਸ੍ਰੀ। ਅਮੁੱਲ ਭਾਈ ਅਮੁੱਲ ਸਮਾਹੀ, ਅਮੁੱਲ ਭਾਈ ਅਮੁੱਲ ਹੀ ਉਹਨੂੰ ਭਾਉਂਦੇ ਨੇ, ਪਿਆਰ ਕਰਨ ਵਾਲੇ ਨੇ। ਅਮੁੱਲ ਸਮਾਹੀ ਤੇ ਅਣਮੁੱਲੇ ਹੀ ਉਹਦੇ ਵਿੱਚ ਸਮਾ ਜਾਂਦੇ, ਜਿਵੇਂ ਗੜਾ ਖੁਰ ਕੇ ਪਾਣੀ ਵਿੱਚ ਸਮਾ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਅਮੁੱਲ ਧਰਮ ਮੁੱਲ ਦੀਵਾਨ, ਜਿਹੜਾ ਉਹਦਾ ਧਰਮ ਹੈ, ਦਇਆ ਦਾ ਖਜ਼ਾਨਾ ਹੈ। ਧਿਆਨ ਦੇਣਾ, ਮੇਰੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ ਨੇ, ਅਮੁੱਲ ਧਰਮ ਮੁੱਲ ਦੀਵਾਨ। ਜਿਹੜੇ ਆਪਾਂ ਦਰ ਦੇ ਉੱਤੇ ਬੈਠੇ ਆ ਨਾ, ਜਿੱਥੇ ਧਰਮ ਦੀ ਵਿਚਾਰ ਹੁੰਦੀ ਹੈ, ਦਇਆ ਦੀ ਗੱਲ, ਸੰਤੋਖ ਦੀ ਗੱਲ ਤੇ ਗਿਆਨ ਤੇ ਗੁਰਮਤਿ ਦੀ ਗੱਲ ਹੋ ਰਹੀ ਹੈ, ਇਹ ਵੀ ਅਣਮੁੱਲੀ ਹੈ। ਅਮੁੱਲ ਦੀਵਾਨ, ਤੇ ਜਿਹੜੇ ਦੀਵਾਨਾਂ ਦੇ ਵਿੱਚ ਆਪਾਂ ਬੈਠੇ ਹਾਂ, ਕਥਾ ਕੀਰਤਨ ਦੇ ਅਮੋਲਕ ਦੀਵਾਨ ਨੇ। ਬਾਬਾ ਨਾਨਕ ਦੇਵ ਜੀ ਕਹਿੰਦੇ, ਹੇ ਭਾਈ, ਇਹ ਵੀ ਜਿਹੜੇ ਦੀਵਾਨ ਨੇ, ਇਹ ਵੀ ਅਣਮੁੱਲੇ ਨੇ, ਇਹਨਾਂ ਦਾ ਨਾ ਮਾਇਆ ਲਈ ਜਾਵੇ ਤੇ ਨਾ ਹੀ ਕਿਸੇ ਤੋਂ ਮਾਇਆ ਦਿੱਤੀ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਅਮੁੱਲ ਤੁਲ ਮੁੱਲ ਪਰਵਾਨ, ਤੇ ਜਿਹੜੇ ਉਹਦੇ ਦਰ ਦੀ ਤਕੜੀ ਹੈ, ਉਹਦਾ ਕਾਨੂੰਨ ਹੈ, ਧਿਆਨ ਦੇਣਾ, ਜਿਹੜੀ ਉਹਦੀ ਕੋਰਟ ਕਚਹਿਰੀ ਹੈ ਤੇ ਉਹਦੀਆਂ ਅੱਖਾਂ, ਕਹਿੰਦੇ ਆ ਕਾਨੂੰਨ ਅੰਨ੍ਹਾ ਹੁੰਦਾ, ਅੱਖਾਂ ਬੰਨ੍ਹੀਆਂ ਹੁੰਦੀਆਂ। ਇੱਥੇ ਕਾਨੂੰਨ ਅੰਨ੍ਹਾ ਨਹੀਂਗਾ, ਧਿਆਨ ਦੇਣਾ। ਉੱਥੇ ਤਾਂ ਜੱਜ ਮੁੱਕਰ ਜਾਵੇਗਾ, ਰਿਸ਼ਵਤ ਲੈ ਜਾਵੇਗਾ, ਵਕੀਲ ਰਿਸ਼ਵਤ ਲੈ ਜਾਵੇਗਾ, ਅਗਵਾਹ ਨੂੰ ਮਾਰ ਖਪਾ ਦੇਵਾਂਗੇ ਜਾਂ ਮੁਕਰਾ ਦੇਵਾਂਗੇ ਧਮਕੀ ਦੇ ਕੇ। ਪਰ ਉੱਥੇ ਸੱਚੇ ਹੀ ਸੱਚ ਨਿਬੜੈ, ਚੁੰਨ ਵੱਖ ਕੱਢੇ ਜਜਮਾਲਿਆ, ਥਾਇ ਨਾ ਪਾਇਨ ਕੂੜਿਆਰ, ਮੋਹ ਕਾਲੈ ਦੋਜਖ ਚਾਲਿਆ। ਤੇਰੇ ਨਾਇ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੇਂ ਧਰਮ ਬਹਾਲਿਆ। ਉੱਥੇ ਸੱਚ ਤੇ ਝੂਠ ਇੱਕ ਪਾਸੇ ਹੋ ਜਾਂਦੇ, ਜਿਵੇਂ ਬਾਬਾ ਨਾਨਕ ਦੇਵ ਜੀ ਦਾ ਸ਼ਲੋਕ ਆਵੇਗਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਮਧਾਣੀ ਪਾ ਕੇ ਇੱਕ ਪਾਸੇ ਲੱਸੀ ਹੋ ਜਾਂਦੀ ਹੈ ਤੇ ਇੱਕ ਪਾਸੇ ਮੱਖਣ ਹੋ ਜਾਂਦਾ ਹੈ। ਜਦੋਂ ਉਹਦੇ ਹੁਕਮ ਦੀ ਮਧਾਣੀ ਪਈ, ਤੇਰੇ ਚੰਗੇ ਕਰਮ ਤੇ ਮਾੜੇ ਕਰਮ ਇੱਕ ਪਾਸੇ ਹੋ ਜਾਣੇ ਆ। ਗੱਜ ਕੇ ਆਖੋ ਸਤਨਾਮ ਸ੍ਰੀ। ਧਿਆਨ ਦੇਣਾ, ਬਾਬਾ ਨਾਨਕ ਦੇਵ ਜੀ ਕਹਿੰਦੇ, ਅਤੁੱਲ ਅਮੁੱਲ ਤੁਲ ਮੁੱਲ ਪ੍ਰਵਾਨ, ਜਿਹੜੀ ਉਹਦੇ ਵੱਟੇ ਨੇ ਉਹ ਵੀ ਅਣਮੁੱਲੇ ਨੇ।
ਤੇ ਜਿਹੜੀ ਉਹਦੀ ਤਕੜੀ ਹੈ, ਜੀਵਾਂ ਦਾ ਹਿਸਾਬ ਕਿਤਾਬ ਤੋਲਦੀ ਹੈ, ਉਹ ਵੀ ਅਣਮੁੱਲੀ ਹੈ, ਉਹਦਾ ਵੀ ਕੋਈ ਮੁੱਲ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਹਦੇ ਵਿੱਚ ਪਾਪ ਤੇ ਪੁੰਨ, ਚੰਗੇ ਮਾੜੇ ਗੁਣ, ਚੰਗਿਆਈਆਂ ਬੁਰਿਆਈਆਂ ਪਾ ਕੇ ਤੋਲੀਆਂ ਜਾਂਦੀਆਂ। ਅਮੁੱਲ ਹੀ ਤਕੜੀ ਨੇ, ਅਮੁੱਲ ਹੀ ਵੱਟੇ ਨੇ। ਅਮੁੱਲ ਬਖਸ਼ੀਸ, ਉਹਦੀ ਬਖਸ਼ਿਸ਼ ਵੀ ਅਮੁੱਲੀ ਹੈ। ਅਮੁੱਲ ਨਿਸ਼ਾਨ, ਤੇ ਜਿਹੜਾ ਹਿਸਾਬ ਕਿਤਾਬ ਕਰਦਾ ਹੈ, ਨਿਸ਼ਾਨ ਨੇ, ਉਹ ਵੀ ਅਣਮੁੱਲੇ ਨੇ। ਅਮੁੱਲ ਕਰਮ ਅਮੁੱਲ ਫਰਮਾਨ, ਜਿਹੜਾ ਕਰਮ ਹੈ ਉਹ ਵੀ ਅਣਮੁੱਲਾ ਹੈ, ਜਿਹੜਾ ਕੰਮ ਕਹਿੰਦੇ ਆ। ਅਮੁੱਲ ਫਰਮਾਨ, ਤੇ ਜਿਹੜਾ ਆਪਣੇ ਮੂੰਹ ਦੇ ਵਿੱਚੋਂ ਉਹ ਹੁਕਮ ਕਰਦਾ ਹੈ, ਫਰਮਾਨ ਕਰਦਾ ਹੈ, ਉਹ ਵੀ ਅਣਮੁੱਲਾ ਹੀ ਹੈ। ਅਮੁੱਲੋ ਮੁੱਲ ਆਖਿਆ ਨਾ ਜਾਈ। ਬਾਬਾ ਨਾਨਕ ਦੇਵ ਜੀ ਕਹਿੰਦੇ, ਇਹ ਅਮੁੱਲ ਕਹਿ ਕੇ ਮੈਂ ਗੱਲ ਕੀਤੀ ਹੈ, ਪਰ ਉਹ ਤਾਂ ਅਮੁੱਲੇ ਤੋਂ ਵੀ ਅਨਮੋਲ ਹੈ। ਇੱਥੇ ਵੀ ਗਲਤੀ ਹੋਈ ਹੈ। ਬਾਬਾ ਨਾਨਕ ਦੇਵ ਜੀ ਕਹਿੰਦੇ, ਅਮੁੱਲੋ ਅਮੁੱਲ ਆਖਿਆ ਨਾ ਜਾਈ, ਜੇ ਅਮੁੱਲ ਕਹਿ ਦਿੱਤਾ ਨਾ, ਅਮੋਲਕ ਤੋਂ ਵੀ ਅਮੋਲਕ ਹੈ, ਉਹ ਆਖਿਆ ਨਹੀਂ ਜਾ ਸਕਦਾ, ਉਸ ਨੂੰ ਬੇਅੰਤ ਕਹਿਣਾ ਠੀਕ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਖ ਆਖ ਰਹੇ ਲਿਵ ਲਾਈ, ਉਹਨੂੰ ਆਖ ਕੇ, ਉਹਦੀ ਵਡਿਆਈ ਕਰਕੇ, ਉਹਦੇ ਗੁਣ ਗਾ ਕੇ ਉਹਦੇ ਨਾਲ ਲਿਵ ਲਾਈ ਬੈਠੇ ਨੇ, ਬਹੁਤ ਜਗਿਆਸੂ। ਆਖੈ ਵੇਦ ਪਾਠ ਪੁਰਾਨ, ਵੇਦ ਵੀ ਕਹਿੰਦੇ ਤੇ ਪਾਠ ਕਰਨ ਵਾਲੇ ਪਾਠੀ, ਉਹਦੀ ਵਿਚਾਰ ਕਰਨ ਵਾਲੇ, ਕਥਾ ਕਰਨ ਵਾਲੇ ਵੀ ਕਹਿ ਰਹੇ ਨੇ। ਆਖੈ ਪੜ੍ਹੇ ਕਰੇ ਵਖਿਆਨ, ਪੜ੍ਹਦੇ ਤੇ ਉਸ ਦਾ ਵਖਿਆਨ ਕਰਦੇ ਨੇ। ਆਖੈ ਬਰਮੇ ਆਖੈ ਇੰਦ, ਬ੍ਰਹਮਾ ਵੀ ਆਖਦਾ ਹੈ ਤੇ ਇਸ ਵਾਹਿਗੁਰੂ ਇੰਦਰ ਦੇਵਤਾ ਵੀ ਕਹਿ ਰਿਹਾ ਹੈ, ਧਿਆਨ ਦੇਣਾ। ਆਖੈ ਈਸਰ ਆਖੈ ਇੰਦ, ਆਖੈ ਗੋਪੀ ਤੈ ਗੋਬਿੰਦ। ਗੋਪੀ ਕਹਿੰਦੇ ਨੇ ਪਾਈ ਕ੍ਰਿਸ਼ਨ ਭਗਵਾਨ ਨੂੰ, ਤੇ ਕ੍ਰਿਸ਼ਨ ਭਗਵਾਨ ਤੇ ਉਹਦੀਆਂ ਗੋਪੀਆਂ ਨੇ, ਉਹ ਵੀ ਆਖਦੀਆਂ ਨੇ। 365 ਗੋਪੀਆਂ ਕ੍ਰਿਸ਼ਨ ਭਗਵਾਨ ਦੀਆਂ ਨੇ। ਤੇ ਬਾਬਾ ਨਾਨਕ ਦੇਵ ਜੀ ਕਹਿੰਦੇ, ਆਖੈ ਗੋਪੀ ਤੈ ਗੋਬਿੰਦ, ਗੋਪੀ ਕਹਿੰਦੇ ਨੇ ਕ੍ਰਿਸ਼ਨ ਭਗਵਾਨ ਨੂੰ। ਉਹਦੀਆਂ ਗੋਪੀਆਂ ਤੇ ਉਹਦੀ ਸੰਗਤ ਵੀ ਤੇ ਆਪ ਕ੍ਰਿਸ਼ਨ ਭਗਵਾਨ ਵੀ ਉਸ ਭਗਵਾਨ ਦੇ ਗੁਣ ਗਾਉਂਦੇ ਨੇ। ਆਖੈ ਈਸਰ ਆਖੈ ਸਿੱਧ, ਕਹਿੰਦੇ ਜਿਹੜੇ ਈਸਰ ਨੇ ਉਹ ਵੀ ਆਖਦੇ ਨੇ, ਸਿੱਧ ਉਹ ਵੀ ਆਖਦੇ ਨੇ। ਆਖੈ ਕੇਤੇ ਕੀਤੇ ਬੁੱਧ, ਜਿਹੜੇ ਉਹਦੇ ਬੁੱਧੀਵਾਨ ਨੇ, ਵਿਗਿਆਨੀ ਨੇ, ਗਿਆਨੀ ਨੇ, ਪੰਡਤ ਲੋਕ ਨੇ, ਵਾਹਿਗੁਰੂ ਬੁੱਧੀਵਾਨ ਵੀ ਉਹਨੂੰ ਗਾ ਰਹੇ ਨੇ। ਆਖੈ ਦਾਨਵ ਆਖੈ ਦੇਵ, ਰਾਖਸ਼ ਵੀ ਕਹਿੰਦੇ ਨੇ ਤੇ ਦੇਵ ਕਹਿੰਦੇ ਨੇ, ਦੈਵੀ ਸ਼ੁਭ ਗੁਣਾਂ ਵਾਲੇ ਨੂੰ ਉਹ ਵੀ ਆਖ ਰਹੇ ਨੇ, ਉਹ ਵੀ ਵਡਿਆਈ ਕਰ ਰਹੇ ਨੇ। ਆਖੈ ਸੁਰ ਨਰ ਮੁਨਿ ਜਨ ਸੇਵ, ਸੁਰ ਦੇਵਤੇ ਨੇ, ਨਰ ਮਨੁੱਖ ਨੇ, ਮੁਨਿ ਉਹ ਮੁਨੀ ਨੇ, ਜਨ ਉਹਦੇ ਸੇਵਕ ਨੇ, ਇਹ ਸਾਰੇ ਉਹਦੀ ਵਡਿਆਈ ਕਰ ਰਹੇ ਨੇ। ਕੇਤੇ ਆਖੈ ਆਖਨ ਪਾਹੇ, ਕੇਤੇ ਆਖੀ ਜਾਂਦੇ ਨੇ ਤੇ ਕੋਈ ਆਖਣ ਨੂੰ ਪੈ ਰਹੇ ਨੇ, ਭਾਵ ਕਹਿਣ ਨੂੰ ਅੱਗੇ ਤੁਰ ਰਹੇ ਨੇ। ਕੇਤੇ ਆਖੈ ਆਖਨ ਪਾਏ, ਕੇਤੇ ਕਹਿ ਕਹਿ ਉਠ ਉਠ ਜਾਏ। ਬਹੁਤ ਦੁਨੀਆ ਦੇ ਵਿੱਚ ਲੋਕ ਆਏ, ਵਿਗਿਆਨੀ ਆਏ, ਗਿਆਨੀ ਆਏ, ਕਥਾਵਾਚਕ ਆਏ, ਉਹਦੀ ਵਡਿਆਈ, ਉਹਦੀ ਮਹਿਮਾ ਕਰਕੇ ਕਿੰਨੇ ਹੀ ਗਿਆਨੀ ਕਥਾਵਾਚਕ ਬੁੱਧੀਵਾਨ ਦੁਨੀਆ ਤੋਂ ਚਲੇ ਗਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਏਤੇ ਕੀਤੇ ਹੋਰ ਕਰੀ, ਤੇ ਜਿੰਨੇ ਇਹ ਪਹਿਲਾਂ ਪੈਦਾ ਕੀਤੇ ਤੇ ਹੁਣ ਨੇ ਇੰਨੇ ਹੋਰ ਪੈਦਾ ਹੋ ਜਾਣ, ਤਾਂ ਆਖ ਨਾ ਸਕੈ ਕੇਈ ਕੇ, ਤਾਂ ਵੀ ਉਸ ਪਰਮਾਤਮਾ ਦੇ ਗੁਣ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਜੇਵਡ ਭਾਵੈ ਤੇਵਡ ਹੋਏ, ਜਿੱਡਾ ਵੱਡਾ ਭਗਵਾਨ ਆਪ ਹੈ, ਓਡੀ ਵੱਡੀ ਉਹਦੀ ਵਡਿਆਈ, ਉਹਦੀ ਕੁਦਰਤ ਹੈ। ਜੇਵਡ ਭਾਵੈ ਤੇਵਡ ਹੋਏ, ਜਿੱਡਾ ਮਰਜ਼ੀ ਉਹ ਆਪਣੇ ਆਪ ਨੂੰ ਵੱਡਾ ਕਰ ਲੇ ਤੇ ਆਪਣੀ ਕੁਦਰਤ ਨੂੰ ਵਧਾ ਲਵੇ। ਨਾਨਕ ਜਾਣੈ ਸਾਚੈ ਸੋਏ, ਹੇ ਨਾਨਕ ਆਖ, ਉਹ ਜਿੱਡਾ ਵੱਡਾ ਉਹ ਆਪ ਹੈ, ਉਹਦੀ ਕੁਦਰਤ ਹੈ, ਆਪਣੇ ਆਪ ਨੂੰ ਆਪ ਹੀ ਜਾਣਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੇ ਕੋ ਆਖੈ ਬੋਲ ਵਿਗਾੜ, ਜੇ ਕੋਈ ਮੇਰੇ ਵਰਗਾ ਮੂਰਖ ਆਖੇ ਕਿ ਮੈਂ ਉਹਨੂੰ ਬਿਆਨ ਕਰ ਦਿਆਂਗਾ, ਵਰਣਨ ਕਰ ਦਿਆਂਗਾ, ਦੱਸ ਦਿਆਂਗਾ ਉਹਦੇ ਗੁਣਾਂ ਨੂੰ, ਉਹਦੀ ਵਡਿਆਈ ਨੂੰ, ਉਹਦੀ ਘਰ ਦੀ ਮਹਿਮਾ ਨੂੰ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਆਪਣੇ ਆਪ ਦਾ ਬੋਲ ਵਿਗਾੜ ਬਣਦਾ ਹੈ। ਤਾਂ ਲਿਖੀਐ ਸਿਰ ਗਵਾਰਾਂ ਗਵਾਰ, ਕਹਿੰਦੇ ਗਵਾਰਾਂ ਗਵਾਰ ਤੋਂ ਭਾਵ ਉਹ ਸਾਰੇ ਮੂਰਖਾਂ ਦੇ ਵਿੱਚੋਂ ਸ਼੍ਰੋਮਣੀ ਮੂਰਖ ਆਖਿਆ ਜਾਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਹੜਾ ਕਹੇਗਾ ਵੀ ਮੈਂ ਉਸ ਬੇਅੰਤ ਨੂੰ ਜਾਣ ਲਾਂਗਾ, ਉਹਦਾ ਅੰਤ ਪਾ ਲਾਂਗਾ। ਸੋ ਦਰ ਕੇਹਿਆ ਸੋ ਘਰ ਕੇਹਿਆ, ਉਹ ਦਰ ਕਿਹੋ ਜਿਹਾ, ਉਹਦਾ ਘਰ ਕਿਹੋ ਜਿਹਾ। ਜਿਤ ਬਹਿ ਸਰਬ ਸਮਾਲੇ, ਜਿੱਥੇ ਬੈਠ ਕੇ ਸਾਰੇ ਜੀਵਾਂ ਦੀ ਸੰਭਾਲ ਕਰਦਾ, ਜਿਵੇਂ ਆਪਾਂ ਪਰਿਵਾਰ ਦੀ ਸੰਭਾਲ ਕਰਦੇ ਹਾਂ। ਉਹਦਾ ਦਰ ਕਿਹੋ ਜਿਹਾ, ਉਹਦਾ ਬੂਹਾ ਕਿਹੋ ਜਿਹਾ, ਉਹਦਾ ਸਿੰਘਾਸਨ, ਉਹਦਾ ਤਖਤ ਕਿਹੋ ਜਿਹਾ ਹੋਵੇਗਾ, ਜਿੱਥੇ ਬਹਿ ਕੇ ਸਾਰੇ ਜੀ ਜੰਤਾਂ ਨੂੰ, ਖੰਡਾਂ ਬ੍ਰਹਿਮੰਡਾਂ ਨੂੰ ਪੈਦਾ ਕਰਦਾ ਹੈ ਤੇ ਏਡੇ ਵੱਡੇ ਪਰਿਵਾਰ ਨੂੰ ਪੈਦਾ ਕਰਕੇ ਤੇ ਸਾਰਿਆਂ ਦੀ ਦੇਖਭਾਲ ਕਰਦਾ ਹੈ ਤੇ ਸਾਰਿਆਂ ਨੂੰ ਰੋਜੀ ਪਹੁੰਚਾਉਂਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ।
ਵਾਜੇ ਨਾਦ ਅਨੇਕ ਅਸੰਖ ਕੇਤੇ ਵਾਵਨਹਾਰੇ। ਵਾਜੇ ਨਾਦ, ਕਿੰਨੇ ਵਾਜੇ ਨੇ, ਕਿੰਨੇ ਨਾਦ ਕਹਿੰਦੇ ਨੇ ਗਲੇ ਨੂੰ। ਅਨੇਕ ਅਸੰਖ, ਅਨੇਕਾਂ ਨੇ। ਕੇਤੇ ਵਾਵਨਹਾਰੇ, ਕਿੰਨੇ ਹੀ ਪਸ਼ੂ ਪੰਛੀ ਨੇ, ਸਾਰੇ ਜੀਵ ਉਹਨੂੰ ਗਾ ਰਹੇ। ਕੇਤੇ ਰਾਗ ਪਰੀ ਸੋ ਕਹੀਅਨ, ਕਿੰਨੇ ਰਾਗ ਰਾਗਣੀਆਂ ਨੇ ਕਹਿ ਰਹੀਆਂ ਨੇ। ਕੇਤੇ ਗਾਵਨਹਾਰੇ, ਕਿੰਨੇ ਗੰਧਰਵ ਰਾਗੀ ਆ ਕੇ ਦੁਨੀਆ ਦੇ ਵਿੱਚੋਂ ਚਲੇ ਗਏ, ਉਹਨੂੰ ਗਾਉਂਦੇ ਨੇ। ਗਾਵੈ ਤਉਣ ਪਉਣ ਪਾਣੀ ਬਸੰਤਰ, ਗਾਵੈ ਰਾਜਾ ਧਰਮ ਦਵਾਰੇ। ਹਵਾ ਵੀ ਗਾਉਂਦੀ ਹੈ, ਧਿਆਨ ਦੇਣਾ, ਤੇ ਪਾਣੀ ਵੀ ਉਹਨੂੰ ਗਾ ਰਿਹਾ। ਬਸੰਤਰ ਕਹਿੰਦੇ ਨੇ ਅੱਗ ਨੂੰ, ਉਹ ਵੀ ਉਹਨੂੰ ਗਾ ਰਹੀ ਨੇ ਜਿਹੜੇ ਆਵੇ ਫੁੱਟਦੇ ਨੇ। ਗਾਵੈ ਰਾਜਾ ਧਰਮ ਦਵਾਰੇ, ਤੇ ਜਿਹੜੇ ਸਾਰੇ ਜੀਆਂ ਦਾ ਹਿਸਾਬ ਕਿਤਾਬ ਕਰਦਾ ਧਰਮ ਰਾਜਾ, ਉਹ ਵੀ ਉਹਦੇ ਦਰ ਤੇ ਖੜਾ ਗਾ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਜਿਹੜੇ ਚਿੱਤਰ ਤੇ ਗੁਪਤ ਨੇ, ਜੀਵਾਂ ਦਾ ਹਿਸਾਬ ਕਿਤਾਬ ਪਾਈ ਪਾਈ, ਰਾਈ ਰਾਈ, ਪਲ ਪਲ ਦਾ ਲਿਖਦੇ ਨੇ, ਤੇ ਉਹ ਵੀ ਉਹਦੇ ਇਹਨਾਂ ਗੁਣਾਂ ਨੂੰ ਗਾ ਰਹੇ ਨੇ ਜੀਵਾਂ ਦਾ ਹਿਸਾਬ ਕਿਤਾਬ ਕਰਕੇ। ਗਾਵੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਕਹਿੰਦੇ ਈਸਰ ਵੀ ਗਾ ਰਿਹਾ ਤੇ ਬ੍ਰਹਮਾ ਵੀ ਗਾ ਰਹੇ ਨੇ। ਸੋਹਣ ਸਦਾ ਸਵਾਰੇ, ਤੇਰੇ ਦਰ ਤੇ ਸੋਹਣੇ ਜਿਹੜੇ ਸੋਹਦੇ ਨੇ, ਉਹ ਵੀ ਤੈਨੂੰ ਗਾ ਰਹੇ ਨੇ। ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਜਿਹੜਾ ਸਾਰੇ ਦੇਵਤਿਆਂ ਦਾ ਸ਼੍ਰੋਮਣੀ ਦੇਵਤਾ ਇੰਦਰ ਦੇਵਤਾ ਹੈ, ਉਹ ਤਖਤ ਦੇ ਉੱਤੇ ਗਿਆਨ ਦੇਣ ਵਾਲਾ, ਤੇ ਉਹਦੀ ਪਰਜਾ ਵੀ, ਉਹਦੀ ਸੰਗਤ ਵੀ, ਤੇ ਇੰਦਰ ਦੇਵਤਾ ਵੀ ਉਹਨੂੰ ਗਾ ਰਿਹਾ। ਗਾਵੈ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਸਿੱਧ ਵੀ ਗਾ ਰਹੇ ਨੇ, ਸਮਾਧੀ ਲਾਈ ਬੈਠੇ ਉਹ ਵੀ ਗਾਵਣ। ਗਾਵਣ ਸਾਧ ਵਿਚਾਰੇ, ਜਿਹੜੇ ਸਾਧਨਾ ਕਰਨ ਵਾਲੇ, ਵਿਚਾਰ ਕਰਨ ਵਾਲੇ ਨੇ, ਉਹ ਵੀ ਗਾ ਰਹੇ ਨੇ। ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ। ਜਤੀ ਵੀ ਗਾ ਰਹੇ ਨੇ, ਸਤੀ ਸੰਤੋਖੀ ਵੀ ਗਾ ਰਹੇ ਨੇ। ਗਾਵੈ ਵੀਰ ਕਰਾਰੇ, ਜਿਹੜੇ ਯੋਧੇ ਨੇ, ਉਹ ਮੈਦਾਨ ਵਿੱਚ ਜਦੋਂ ਕੁੱਦਦੇ ਨੇ, ਮੈਦਾਨ ਦੇ ਵਿੱਚ ਮੱਥਾ ਟੇਕ ਕੇ ਅਰਦਾਸ ਕਰਕੇ ਮੈਦਾਨ ਵਿੱਚ ਜਾਂਦੇ ਨੇ, ਉਹ ਵੀ ਤੈਨੂੰ ਗਾ ਰਹੇ ਨੇ। ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਜਿਹੜੇ ਪੰਡਤ ਨੇ, ਵਿਦਵਾਨ ਨੇ, ਉਹ ਵੀ ਵੇਦਾਂ ਦੀ ਵਿਚਾਰ ਕਰਕੇ, ਗ੍ਰੰਥਾਂ ਦੀ ਵਿਚਾਰ ਕਰਕੇ ਉਹ ਵੀ ਤੈਨੂੰ ਗਾ ਰਹੇ ਨੇ। ਗਾਵੈ ਮੋਹਣੀਆਂ ਮਨ ਮੋਹਣ ਸੁਰਗੈ ਮਛ ਪਿਆਲੇ। ਉਹ ਮੋਹਣੀਆਂ ਇਸਤਰੀਆਂ ਨੇ ਸੁਰਗ ਤੇ ਮੱਛ ਦੀਆਂ, ਵਾਹਿਗੁਰੂ, ਸੁਰਗ ਤੇ ਲੋਕ ਪਰਲੋਕ ਦੀਆਂ, ਉਹ ਵੀ ਤੈਨੂੰ ਗਾ ਰਹੀਆਂ ਨੇ ਜਿਹੜੇ ਮਨ ਨੂੰ ਮੋਹਣ ਵਾਲੀ ਨੇ। ਸੁਰਗੈ ਮਛ ਪਿਆਲੇ। ਗਾਵਣ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਜਿਹੜੇ ਤੇਰੇ ਰਤਨ ਨੇ ਪੈਦਾ ਕੀਤੇ, ਉਹ ਵੀ ਤੈਨੂੰ ਗਾ ਰਹੇ ਨੇ। 68 ਤੀਰਥ ਨਾਲੇ, ਤੇ 68 ਤੀਰਥਾਂ ਤੇ ਜਿਨ੍ਹਾਂ ਤੇ ਆਪਾਂ ਇਸ਼ਨਾਨ ਕਰਨ ਜਾਂਦੇ ਹਾਂ, ਉਹ ਵੀ ਤੈਨੂੰ ਗਾ ਰਹੇ ਨੇ।
ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਨੀ ਚਾਰੇ। ਜਿਹੜੇ ਯੋਧੇ ਨੇ, ਜੰਗਾਂ ਯੁੱਧਾਂ ਦੇ ਵਿੱਚ ਜਾਂਦੇ ਨੇ, ਮੂੰਹ ਦੇ ਉੱਤੇ ਫੱਟ ਖਾਣ ਵਾਲੇ ਨੇ, ਉਹ ਵੀ ਗਾ ਰਹੇ ਨੇ। ਗਾਵੈ ਖਾਨੀ ਚਾਰੇ, ਜਿਹੜੀਆਂ ਚਾਰ ਖਾਣੀਆਂ ਨੇ, ਅੰਡਜ ਜੇਰਜ ਸੇਤਜ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੀ ਜੰਤਾ, ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਤੇ ਜਿਹੜੇ ਇਹ ਅੰਡਜ ਜੇਰਜ, ਅੰਡਜ ਅੰਡੇ ਤੋਂ ਪੈਦਾ ਹੋਣਾ ਨਹੀਂ, ਜੇਰਜ ਜੇਰ ਤੋਂ ਪੈਦਾ ਹੋਣ ਵਾਲੀ ਪਸ਼ੂ, ਅੰਡਜ ਜੇਰਜ ਸੇਤਜ, ਤੇ ਵਾਹਿਗੁਰੂ ਜਿਹੜੇ ਆਪਾਂ ਪੈਦਾ ਹੋਣ ਵਾਲੇ ਨੇ, ਅੰਡਜ ਜੇਰਜ ਸੇਤਜ ਉਤਭੁਜ। ਤੇ ਧਿਆਨ ਦੇਣਾ, ਆਪਾਂ ਪੈਦਾ ਹੁੰਨੇ ਆ ਮਾਤਾ ਦੇ ਗਰਭ ਦੇ ਵਿੱਚੋਂ, ਤੇ ਜਿਹੜੀਆਂ ਜੂਆਂ ਨੇ ਇਹੋ ਜਿਹੇ ਜੀਵ ਬਹੁਤ ਨੇ ਜਿਹੜੇ ਮੁੜਕੇ ਦੇ ਵਿੱਚੋਂ ਪੈਦਾ ਹੋਣ ਵਾਲੇ, ਇਹ ਸਾਰੇ ਚਾਰੇ ਖਾਣੀਆਂ ਤੈਨੂੰ ਗਾ ਰਹੀਆਂ ਨੇ। ਗਾਵੈ ਖੰਡ ਮੰਡਲ ਵਰਭੰਡਾ, ਕਰ ਕਰ ਰਖੀ ਧਾਰੇ। ਖੰਡ ਬ੍ਰਹਮੰਡ ਸਾਰੀਆਂ ਧਰਤੀਆਂ ਨੇ, ਜਿੰਨੀਆਂ ਵੀ ਤੂੰ ਪੈਦਾ ਕੀਤੀਆਂ ਨੇ, ਉਹ ਸਾਰੇ ਖੰਡ ਬ੍ਰਹਮੰਡ ਤੈਨੂੰ ਗਾ ਰਹੇ ਨੇ। ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ, ਉਹ ਗਾਉਂਦੇ ਨੇ ਜਿਹੜੇ ਤੈਨੂੰ ਭਾ ਜਾਂਦੇ ਨੇ। ਰਤੇ ਤੇਰੇ ਭਗਤ ਰਸਾਲੇ, ਜਿਹੜੇ ਪਰ ਤੇਰੀ ਭਗਤੀ ਦੇ ਵਿੱਚ ਰਤੇ ਜਾਂਦੇ ਨੇ, ਉਹ ਜਿਹੜੇ ਗਾ ਰਹੇ ਨੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ। ਬਾਬਾ ਨਾਨਕ ਦੇਵ ਜੀ ਲਿਖਦੇ ਨੇ, ਕਹਿੰਦੇ ਜਿੰਨੇ ਕੁ ਮੇਰੇ ਚਿੱਤ ਚੇਤੇ ਆਏ, ਓਨੇ ਮੈਂ ਗੁਰਬਾਣੀ ਦੇ ਅੰਦਰ ਲਿਖ ਦਿੱਤੀ, ਇਦੂੰ ਬਾਅਦ ਪਤਾ ਨਹੀਂ ਕਿੰਨੇ ਗਾ ਰਹੇ ਨੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਮੈਂ ਨਾਨਕ ਵਿਚਾਰ ਤੇਰੇ ਦਰ ਦੀ ਕੀ ਵਿਚਾਰ ਕਰ ਸਕਦਾ? ਇੰਨੀ ਵਿਚਾਰ ਕਰਕੇ ਫੇਰ ਵੀ ਬਾਬੇ ਨਾਨਕ ਨੇ ਆਪਣੇ ਆਪ ਨੂੰ ਜ਼ੀਰੋ ਤੇ ਉਹਨੂੰ ਹੀਰੋ ਕਹਿ ਦਿੱਤਾ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਉਹ ਸੱਚਾ ਸਾਹਿਬ ਹੈ ਤੇ ਉਹਦੇ ਘਰ ਦਾ ਨਿਆਂ ਵੀ ਸੱਚਾ ਹੀ ਹੁੰਦਾ। ਐ ਕਰ ਕਰੇ ਸੋ ਐ ਕਰ ਪਾਈ, ਸੱਜੇ ਕਰ ਲਾ ਤੇ ਖੱਬੇ ਭਰਨ ਨੂੰ ਤਿਆਰ ਰਹੀਂ। ਹੈਪੀ ਹੋਸੀ ਜਾਏ ਨ ਜਾਸੀ, ਉਹ ਪਰਮਾਤਮਾ ਹੈਪੀ ਹੋਸੀ ਜਾਏ ਨ ਜਾਸੀ, ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੇ ਵਾਸਤੇ ਵੀ ਹੈ। ਰਚਨਾ ਜਿਨ ਰਚਾਈ, ਜਿਹਨੇ ਸਾਰੀ ਦੁਨੀਆ ਦੀ ਰਚਨਾ ਰਚਾਈ ਹੋਈ ਹੈ, ਜੋ ਕੁਛ ਪਾਇਆ ਸੋ ਏਕਾ ਵਾਰ। ਜਿਹਨੇ ਇਹ ਪੈਦਾ ਕੀਤੀ ਹੈ, ਇੱਕ ਪਲ ਦੇ ਵਿੱਚ ਪੈਦਾ ਕਰ ਦਿੰਦਾ ਹੈ ਤੇ ਇੱਕ ਛਿਣ ਦੇ ਵਿੱਚ ਸਾਰੀ ਧਰਤੀ ਨੂੰ ਆਪਣੇ ਵਿੱਚ ਸਮੇਟ ਲੈਂਦਾ ਹੈ। ਰੰਗੀ ਰੰਗੀ ਭਾਤੀ, ਜਿਵੇਂ ਆਪਾਂ ਗੁਲਦਸਤਾ ਤਿਆਰ ਕਰਦੇ ਹਾਂ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਗੁਲਦਸਤਾ ਤਿਆਰ ਕੀਤਾ ਹੈ, ਇਹ ਸਾਰੇ ਖੰਡ ਬ੍ਰਹਿਮੰਡ, ਸਾਰੇ ਪੌਦੇ, ਸਾਰੀ ਬਨਸਪਤੀ, ਸਾਰੇ ਜੀਵ, ਉਹਨਾਂ ਦੇ ਵਿੱਚ ਭਾਸ਼ਾਵਾਂ ਭਰ ਦਿੱਤੀਆਂ, ਰੰਗ ਭਰ ਦਿੱਤੀਆਂ, ਬੋਲੀਆਂ ਭਰ ਦਿੱਤੀਆਂ। ਪਸ਼ੂ ਪੰਛੀਆਂ ਨੂੰ ਆਪਾਂ ਦੇਖਦੇ ਹਾਂ, ਕਿੰਨੇ ਪਿਆਰੇ ਲੱਗਦੇ ਨੇ, ਤੇ ਜਿਹੜਾ ਇਸ ਸ੍ਰਿਸ਼ਟੀ ਨੂੰ, ਇਸ ਗੁਲਦਸਤੇ ਨੂੰ ਬਣਾਉਣ ਵਾਲਾ ਹੈ, ਉਹ ਕਿੰਨਾ ਪਿਆਰਾ ਹੋਵੇਗਾ, ਕਿੰਨਾ ਸੋਹਣਾ ਹੋਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੁ ਪਾਈ। ਉਹ ਭਗਵਾਨ ਨੇ ਆਪਣੀ ਮਾਇਆ ਪੈਦਾ ਆਪਣੇ ਵਿੱਚੋਂ ਕੀਤੀ ਹੈ।
ਕਰ ਕਰ ਵੇਖੈ ਕੀਤਾ ਆਪਣਾ, ਆਪਣੇ ਏਡੇ ਵੱਡੇ ਪਰਿਵਾਰ ਨੂੰ, ਸ੍ਰਿਸ਼ਟੀ ਨੂੰ ਸਾਜ ਕੇ ਆਪ ਵੇਖ ਰਿਹਾ। ਜੋ ਤਿਸ ਭਾਵੈ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ, ਜਿਵੇਂ ਉਹਦੀ ਵਡਿਆਈ ਉਹਨੂੰ ਚੰਗਾ ਲੱਗਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ। ਹੁਕਮ ਨ ਕਰਨੈ ਜਾਈ, ਉਹਦੇ ਉੱਤੇ ਕੋਈ ਹੁਕਮ ਕਰਨ ਵਾਲਾ ਨਹੀਂ। ਬਿਨ ਪੁੱਛਿਆਂ ਹੀ ਲੈ ਜਾਏ, ਕਿਸੇ ਨਾਲ ਸਲਾਹ ਨਹੀਂ ਕਰਦਾ, ਮਸ਼ਵਰਾ ਨਹੀਂ ਕਰਦਾ। ਜਦੋਂ ਜੀਵ ਨੂੰ ਭੇਜਦਾ ਹੈ ਤੇ ਜਦੋਂ ਸੱਦਦਾ ਹੈ, ਭਰੇ ਹੋਈ ਫੁਲਵਾੜੀ ਦੇ ਵਿੱਚੋਂ ਹੀ ਉਠਾ ਕੇ ਲੈ ਜਾਂਦਾ, ਪਤਾ ਹੀ ਨਹੀਂ ਲੱਗਣ ਦਿੰਦਾ। ਸੋ ਪਾਤਸ਼ਾਹੁ ਸਾਹ ਪਾਤਸ਼ਾਹ, ਉਹ ਪਾਤਸ਼ਾਹਾਂ ਦਾ ਪਾਤਸ਼ਾਹ। ਸੋ ਪਾਤਸ਼ਾਹੁ ਸਾਹ ਪਾਤਸ਼ਾਹ, ਉਹ ਦੁਨੀਆ ਦਾ ਪਾਤਸ਼ਾਹ ਤੋਂ ਵੱਡਾ ਪਾਤਸ਼ਾਹ ਹੈ। ਨਾਨਕ ਰਹਿਣ ਰਜਾਈ, ਉਹਦੇ ਹੁਕਮ, ਉਹਦੀ ਰਜ਼ਾ, ਉਹਦੇ ਭਾਣੇ ਵਿੱਚ ਰਹਿਣਾ ਹੀ ਠੀਕ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।